ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਤੇ ਇੱਧਰ ਲੱਗੇ ਨੇ ਰੁਪਿੰਦਰ ਕੌਰ ਜੀ ਤੇ ਅਮਰਜੋਤ ਕੌਰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪਕੌੜੇ ਕੱਢਣ ਦੇ,
ਉਹ ਅਸੀਂ ਅੱਜ ਨਾ ਮੀਂਹ ਪੈਣ ਦੀ ਖੁਸ਼ੀ 'ਚ ਮੈਂ ਕਿਹਾ ਚੱਲ ਇਦਾਂ ਹੀ ਪੈ ਜਾਏਗੀ ਪਤਾ।
ਮੈਨੂੰ ਲੱਗਦਾ ਬਾਹਰ ਧੁੱਪ ਲੱਗ ਗਈ ਆ।
ਤੇ ਰੁਪਿੰਦਰ ਭਾਬੀ ਥੋੜਾ ਅਸਿਸਟ ਕਰ ਰਹੇ ਆ।
ਉਹ ਦੀਦੀ ਫਿਰ ਕਰਦੇ ਆ ਨਾ, ਮਤਲਬ ਵੀ ਕੁੜੀ ਕੱਲੀ ਲੱਗੀ।
ਨਹੀਂ ਨਹੀਂ ਚਾਹੀਦਾ ਵਾ।
ਥੋੜਾ ਨਹੀਂ ਕਰਨੇ, ਸਾਰਾ ਕੰਮ ਹੀ ਉਹ ਕਰਨ ਦੀ।
ਅੱਛਾ, ਆਪਣੀ ਬੁੱਢੀ ਦਾ ਬੜਾ ਦੁੱਖ ਲੱਗਾ ਤੈਨੂੰ ਹਨਾ?
ਹੈਂ, ਹੱਦ ਹੋ ਗਈ ਇਹ ਦੱਸ।
ਵਿਤਕਰਾ ਨਹੀਂ ਕਰਨਾ ਕਿ ਵਿਤਕਰਾ ਨਹੀਂ ਕਰਨਾ?
ਪਕੌੜੇ ਬਣੇ ਬੜੇ ਸਵਾਦ, ਸਬੂਤੀਆਂ
ਵਿਤਕਰਾ ਨਹੀਂ ਕਰਨਾ।
ਪਕੌੜੇ ਵੀ
ਮਿਰਚਾਂ ਪਾਈਆਂ ਵਿੱਚ।
ਸਬੂਤੀਆਂ।
ਤੁਸੀਂ ਕਿਹਾ ਸੀ ਨਾ ਪਾਓ।
ਕਾਲੇ ਭਾ ਦਾ ਔਖਾ ਹੋਣਾ ਸਾਡੇ ਤੋਂ।
ਦਲਜੀਤ ਸਿੰਘ ਕਹਿੰਦੇ, ਕਹਿੰਦਾ ਮੈਂ ਖਾਣਾ ਨਹੀਂਗਾ, ਪਕੌੜਾ ਖਾਣਾ ਹੀ ਨਹੀਂ।
ਕਿਹੜੀ ਗੱਲ?
ਕਹਿੰਦਾ ਮੈਨੂੰ ਮਾੜੇ ਲੱਗਦੇ।
ਕੀ ਪਕੌੜੇ?
ਕੀ ਬੜੇ ਪਕੌੜੇ?
ਆਵੇ
ਪਕੌੜੇ ਕਿੱਥੇ ਬੜੇ, ਉਹਦੇ ਵੇਖੀ ਜਾਂਦੇ ਕਹਿਣ ਨੂੰ ਆ।
ਬਸ ਕੇ ਹੋਰ ਦੋ ਚਾਰ ਪਾਈ।
ਸੀਨ ਕਰਾ ਲਓ ਮਹਾਰਾਜ।
ਮੈਂ ਤਾਂ ਕਹਿਣਾ ਭਾਬੀ ਦਾ ਸੀਨ ਕਰਾ ਲਓ ਪਹਿਲਾਂ ਤੇ ਬਾਅਦ ਚ ਕਰਾਂਗੇ।
ਨਹੀਂ ਨਹੀਂ, ਉਹ 'ਚ ਟਾਈਮ ਲੱਗ ਜਾਣਾ, ਤੁਸੀਂ ਪਹਿਲਾਂ ਖਾਓ।
ਕਰ ਨਹੀਂ ਦਲਜੀਤ,
ਸਾਰੀ ਟੀਮ ਸਾਰੀ ਟੀਮ ਦੰਦ ਤਿੱਖੇ ਕਰਕੇ ਬੈਠੋ, ਪਕੌੜੇ ਲੱਗੇ ਹੋ।
ਦਲਜੀਤ
ਐ ਇਹ ਰੇਤੀ ਲਾਈ ਹੈਗਾ।
ਅਸੀਂ ਤੇ ਭਰਾ ਰੇਤੀ ਲਾਈ ਹੈ।
ਇੱਕ ਸੀਨ ਕਰਾ ਕੇ ਆ ਗਏ ਆਪਾਂ, ਬਸ ਫਿਰ ਚੱਲਦੇ ਆ।
ਕਿੱਥੇ?
ਇਹਦਾ ਬਾਹਰ ਇਹਦਾ।
ਦੋ ਦੋ ਤੋਂ ਵੱਧ ਨਹੀਂ ਮਿਲਣੇ। ਐ ਰੱਖਣੇ ਦੋ ਦੋ ਹੀ ਆ ਭਾ।
ਨਹੀਂ ਨਹੀਂ, ਦੋ ਦੋ ਕਹਿੰਦੇ ਰੱਖਣੇ ਯਾਰ। ਇੱਧਰ ਵੇ ਅਸੀਂ ਉਹਦਾ ਹਾਂ
ਆਹੋ, ਮੈਂ ਲੁੱਟੋ ਸੇਵਾ।
ਮੱਠਾ ਮੱਠਾ ਮੀਂਹ ਤੇ ਠੰਡ ਹੋਵੇ ਨਾ, ਤੇ ਮੀਂਹ ਜਿਹੜਾ ਪਕੌੜਿਆਂ ਦਾ ਮਜ਼ਾ ਨਾ ਉਹਦੇ ਵਿੱਚ।
ਆਹਾ, ਨਜ਼ਾਰਾ
ਰੱਖੋ ਇਦਾਂ ਜਦੋਂ ਮੀਂਹ ਪਵੇ ਉਦੋਂ ਹੀ।
ਉਹਨੇ ਆਹ ਕਹਿ ਵਾ ਕਿੱਧਰ ਰੱਖੋ ਹੀ ਏਦਾਂ, ਜਿੱਦਣ ਮੀਂਹ ਹੋਵੇ ਉਦੋਂ ਪਕੌੜੇ।
ਨਜ਼ਾਰਾ ਵੱਖਰਾ।
ਇੱਕ ਬ੍ਰੈਡ ਦਾ ਲਾ ਕੇ ਕਰਨਾ
ਤੇ ਕਿਸਾਨ ਕੈਚਅਪ ਹੋਵੇ।
ਵਾਕਿਆ ਸਹੀ ਗੱਲ ਆ, ਮੁੱਕਦਾ ਨਹੀਂ ਆ ਵਾਕਿਆ।
ਹੈ।
ਕਿਸਾਨ ਆ।
ਉਹ ਨਹੀਂ ਭੈਣ ਜੀ, ਉਦਾਂ ਹੀ ਕਹਤਾ ਹੁਣ ਹੈ ਟੌਪਸ ਟੌਪਸ।
ਟੌਪਸ।
ਮੈਂ ਤੈਨੂੰ ਦੱਸਿਆ ਸੀ ਨਾ, ਮੈਂ ਦੋ ਆਉਂਦੀਆਂ ਦੋ।
ਭੈਣ ਜੀ ਨੂੰ ਸਾਰਾ ਹੀ ਪਤਾ ਵਾ, ਤੁਸੀਂ ਗੱਲ ਮੰਨਦੇ ਨਹੀਂ।
ਉਹ ਭੈਣ ਦੇ ਸਾਲਾ, ਮੈਂ ਪਲਾਸਟਿਕ ਦੀ ਬੋਤਲ ਦੇ ਦੇ,
ਕਾਹਦੀ ਦੇ ਦੇ।
ਪਲਾਸਟਿਕ ਦੀ।
ਇੱਥੇ ਬਾਜ ਪਿਆ ਸੀ ਲੱਗਦਾ ਮੈਂ ਵੇਖ।
ਪਲਾਸ ਕੱਟਦੀ।
ਜਿਓ
ਪੱਗ ਲਾ ਵੀ ਦਿੱਤੀ ਆ।
ਏਦਾਂ ਸੇਵਾ ਕਰਦੇ ਰਿਹਾ ਕਰੋ ਨਾ, ਫੇਰ ਚੰਗਾ।
ਨਾਲੀਆਂ ਦੀ ਫੇਰ ਬੜੀਆਂ ਖੁਸ਼ ਹੀ ਹੋ,
ਫੇਰ ਬੜੀਆਂ ਕੋਜਾ ਕੰਮ ਕਰਦੇ ਰਹੀਏ ਨਾ।
ਬੜੀਆਂ ਖੁਸ਼ ਆ ਵੀ ਕੰਮ ਕਰਦੇ ਰਹੀਏ ਨਾ।
ਹੂੰ
ਅਸੀਂ ਕਦੋਂ ਦੀਆਂ ਲੱਗੀਆਂ।
ਉਹ ਕੰਮ ਨਹੀਂ ਲੈ ਵੀ ਇੱਕ ਤੇ ਕਰਨਾ ਆਉਂਦਾ ਕੁੜੀ ਨੂੰ ਤੇ
ਕੰਮ ਕੀ ਕਰਨਾ, ਗਰਮੀ ਬੜੀ ਹੈ, ਨਹੀਂ ਮਾਰਦੀ ਕਰੰਟ।
ਕਰੰਟ ਮਾਰਦੀ ਤਾਂ ਹੈਗੀ, ਮਾਰਦੀ ਕਰੰਟ।
ਤੁਹਾਨੂੰ ਓਦਾਂ ਜ਼ਿਆਦਾ ਪੈਂਦਾ।
ਕਹਿੰਦੇ ਨੇ ਕਰੰਟ ਲੱਗ ਜੇ।
ਲੈ ਮੈਂ ਵੀ ਸੋਨੀ ਤੁਹਾਨੂੰ ਕਰੰਟ ਲੱਗ ਗਿਆ।
ਚੱਲ ਹੁਣ ਘੁਮਾਓ।
ਸੁੱਖਾਂ ਸੁੱਖਾਂ ਨਾਲ ਮੈਂ ਆਪਣਾ ਬੰਦਾ ਲਿਆ ਵਾ ਤੇ ਦੱਸ ਕਰੰਟ ਲੱਗ ਜੇ।
ਹੂੰ ਵੇਖਿਆ, ਇਹ ਬੰਦੇ ਦੇ ਹੱਥ ਲੱਗੇ ਹੋਣ ਨਾ ਚੀਜ਼ ਨੂੰ, ਬੰਦੇ ਦੇ ਹੱਥ ਤੇ ਚੀਜ਼ਾਂ ਚੱਲਦੀਆਂ ਘੈਂਟ।
ਇਹ ਪਤਾ ਕੀ ਕਰਦੇ ਆ, ਜਿੱਦਾਂ ਕੋਈ ਚੀਜ਼ ਪੈਂਦੀ ਹੋਊਗੀ ਨਾ ਤੇ ਮੇਰੀ ਆਦਤ ਵਾ ਇਹਨਾਂ ਨੂੰ ਕਹਿਣਾ ਵੀ ਤੁਸੀਂ ਲੂਣ ਵਗੈਰਾ ਵੇਖ ਦੋ, ਪੂਰਾ ਵੀ ਹੋਊਗਾ ਨਾ, ਇਹਨਾਂ ਇੰਨਾ ਕੁ ਪਾ ਕੇ ਕਹਿਣਾ ਇਹ ਜਿੰਨਾ ਮੈਂ ਪਾਇਆ ਬਸ ਇੰਨੇ ਨਾਲ ਪੂਰਾ ਹੋਣਾ ਵਾ। ਹਰ ਕੰਮ 'ਚ ਹੱਥ ਮਾਰਨਾ।
ਤੇ ਬਸ ਠੀਕ ਆ ਜੀ, ਅੱਜ ਉਦਾਂ ਵੀ ਅਸੀਂ ਬਹੁਤ ਇੰਜੋਏ ਕੀਤਾ ਸਾਰਿਆਂ ਨੇ, ਤੇ ਤੁਸੀਂ ਸਾਰੇ ਜਣੇ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਜੇ, ਐਦਾਂ ਹੀ ਪਿਆਰ ਦਿੰਦੇ ਰਹਿਣਾ। ਕਮੈਂਟ ਕਰਕੇ ਦੱਸਿਆ ਕਰੋ ਕਿ ਕੁਝ ਚੇਂਜਸ। ਅੱਛਾ ਸੱਚ, ਇੱਕ ਗੱਲ ਹੋਰ ਕਰਨੀ ਸੀਗੀ ਅਮਰਜੋਤ, ਤੁਸੀਂ ਸਾਹਮਣੇ ਗੱਲ ਇਹ ਕਰਨੀ ਸੀਗੀ ਵੀ ਜਿੱਦਾਂ ਸਾਰੇ ਜਣੇ ਕਹਿਣ ਡੇ ਆ ਵੀ ਹਨਾ ਵੀ ਰੁਪਿੰਦਰ ਨੂੰ ਦੱਸ ਦੇਣਾ ਚਾਹੀਦਾ ਆਪਣੇ ਪਿੰਡ ਹਨਾ, ਉਹਦਾ ਕਾਰਨ ਕੀ ਆ ਵੀ ਹੁਣ ਅਸਲ ਦੇ ਵਿੱਚ ਕਈ ਵਾਰੀ ਕੀ ਹੁੰਦਾ ਵਾ ਵੀ ਅਸੀਂ ਗੱਲਾਂ ਲੁਕਾਉਂਦੇ ਆ ਆਪਣੇ ਪਰਿਵਾਰ ਨੂੰ ਬਚਾਉਣ ਵਾਸਤੇ, ਹਨਾ, ਕਿ ਟੱਬਰ ਨੂੰ ਪਤਾ ਲੱਗੇਗਾ, ਲੋਕਾਂ ਨੂੰ ਪਤਾ ਲੱਗੇਗਾ, ਬੇਇੱਜ਼ਤੀ ਹੋਊਗੀ।
ਹੂੰ
ਸੋ ਉਹਦੇ ਕਰਕੇ ਹੋ ਸਕਦਾ ਕਈ ਕੁੜੀਆਂ ਹੁਣ ਜਿਨ੍ਹਾਂ ਨਾਲ ਇਹੋ ਜਿਹਾ ਕੰਮ ਹੋ ਜਾਂਦਾ, ਉਹ ਵਿਚਾਰੀਆਂ ਦੱਸਦੀਆਂ ਨਹੀਂ, ਹਨਾ।
ਉਹ ਦੱਸਦੀਆਂ ਹੀ ਨਾ
ਸੋ ਸਾਡਾ ਮੋਟਿਵ ਇਹ ਨਹੀਂ ਹੈਗਾ ਵੀ ਅਸੀਂ ਗਲਤ ਚੀਜ਼ਾਂ ਪ੍ਰਮੋਟ ਕਰੀਏ ਵੀ ਰਮਨ ਭੈਣ ਜੀ ਕਿੱਦਾਂ ਕਰਦੇ ਆ, ਹਨਾ, ਜਾਂ ਇੱਦਾਂ।
ਜਾਂ ਨੂੰ ਵਧਾਈ ਜਾਈਏ ਹਨਾ।
ਸੋ ਸਾਡਾ ਮੇਨ ਮੋਟਿਵ ਇਹ ਆ ਵੀ ਇਹੋ ਜਿਹੀਆਂ ਗੱਲਾਂ ਦੱਸਣੀਆਂ ਚਾਹੀਦੀਆਂ ਘਰਾਂ 'ਚ, ਜ਼ਰੂਰ ਦੱਸਣੀਆਂ ਚਾਹੀਦੀਆਂ ਨੇ, ਆਪਣੇ ਭੈਣ ਭਰਾ ਨਾਲ ਸ਼ੇਅਰ ਕਰਨੀਆਂ ਚਾਹੀਦੀਆਂ, ਮਾਂ ਪਿਓ ਨਾਲ ਸ਼ੇਅਰ ਕਰਨੀਆਂ ਚਾਹੀਦੀਆਂ।
ਨਾਲੇ ਮੈਨੂੰ ਹਰ ਵਾਰੀ ਇੱਕ ਕਮੈਂਟ ਆਉਂਦਾ ਵਾ ਵੀ ਜੋਤ ਦੇ ਵਿਆਹ ਨੂੰ ਅਜੇ ਕਿੰਨਾ ਕੁ ਚਿਰ ਹੋਇਆ ਵਾ, ਹੱਥ ਵੀ ਖਾਲੀ, ਕੰਨ ਵੀ ਖਾਲੀ। ਅਸਲ 'ਚ ਮੇਰੇ ਕੋਲ ਪਾਉਣ ਨੂੰ ਸਾਰਾ ਕੁਝ ਵਾ, ਪਰ ਕੁਝ ਚੀਜ਼ਾਂ ਹੁੰਦੀਆਂ ਜਿਹੜੀਆਂ ਮਨ ਨੂੰ ਨਹੀਂ ਲੱਗਦੀਆਂ, ਮੇਰਾ ਨਹੀਂ ਦਿਲ ਕਰਦਾ।
ਹਾਂ
ਦੋ ਕੁ ਸਾਲ ਮੈਂ ਬੜਾ ਪਾਇਆ ਵਾ ਤੇ ਹੁਣ ਨਹੀਂ ਮੇਰਾ ਜੀ ਕਰਦਾ ਪਾਉਣ ਨੂੰ, ਇੰਨੀ ਗਰਮੀ ਉੱਤੋਂ ਹੈ।
ਹੂੰ
ਫਿਰ ਕਹਿੰਦੇ ਘਰੇ ਇਹਨੂੰ ਪਾਉਣ ਦੀ ਸੈਂਸ ਨਹੀਂ ਹੈਗੀ। ਸਾਰਾ ਕੁਝ ਵਾ ਮੇਰੇ ਕੋਲ, ਬਸ ਮੇਰਾ ਮਨ ਨਹੀਂ ਕਰਦਾ।
ਨਹੀਂ, ਪਰ ਅਸਲ 'ਚ ਅਸੀਂ ਫਿਰ ਹੁਣ ਜਿੱਦਾਂ ਗੁਰੂ ਵੱਲ ਬੰਨੀਏ, ਜੋਤ ਨੇ ਵੀ ਅੰਮ੍ਰਿਤ ਛਕਿਆ ਤੇ ਅਸੀਂ ਵੀ ਛਕਿਆ, ਤੇ ਫਿਰ ਉਹਦੇ ਕਰਕੇ ਫਿਰ ਥੋੜ੍ਹਾ ਅਵੋਇਡ ਕਰੀਦਾ ਵਾ।
ਗੁਰੂ ਵਾਲਾ ਬਣੀ। ਹਾਂ, ਫਿਰ ਜਿੱਦਾਂ ਤੁਹਾਨੂੰ ਵੀਡੀਓ 'ਚ ਵੇਖਣਾ ਵਧੀਆ ਲੱਗਦਾ ਵਾ ਵੀ ਬੰਦਾ ਕੁਛ ਪਾਇਆ ਹੋਵੇ, ਜਦੋਂ ਅਸੀਂ ਸੁਸਾਇਟੀ 'ਚ ਜਾਂਦੇ ਹਾਂ ਫਿਰ ਉਹ ਇਹਨਾਂ ਚੀਜ਼ਾਂ ਨੂੰ ਠੀਕ ਨਹੀਂ ਲੈਂਦੇ ਵੀ ਹਨਾ ਵੀ ਅੰਮ੍ਰਿਤ ਵੀ ਛਕਿਆ ਤੇ ਜਾਂ ਇਹ ਕੰਮ ਨਾ ਕਰਦੇ, ਹਨਾ।
ਹੂੰ ਹਾਂ, ਪਰ ਨਹੀਂ ਕਰਨਾ ਚਾਹੀਦਾ, ਹਨਾ। ਮਤਲਬ ਚਲੋ ਹਰੇਕ ਦੀ ਆਪਣੀ ਮਰਜ਼ੀ ਆ, ਹਰੇਕ ਦੀ ਆਪਣੀ ਚੋਇਸ ਆ।
ਹਾਂ, ਪਰ ਮੈਨੂੰ ਥੋੜ੍ਹਾ ਜਿਹਾ ਫੀਲ ਹੋਇਆ ਸੀ ਵੀ ਮਤਲਬ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਮਤਲਬ ਹਰ ਬੰਦੇ ਦੀ ਆਪਣੀ ਮਰਜ਼ੀ ਹੁੰਦੀ ਹੈ, ਉਹਨੇ ਕਿਵੇਂ ਰਹਿਣਾ, ਸਾਦਾ ਰਹਿਣਾ, ਸਿੰਪਲ ਰਹਿਣਾ, ਕਿਵੇਂ ਦਾ ਪਾਉਣਾ, ਮਾੜਾ ਪਾਉਣਾ, ਚੰਗਾ ਪਾਉਣਾ, ਇਹ ਉਹਦੀ ਆਪਣੀ ਮਰਜ਼ੀ ਹੈ, ਹਨਾ।
ਸੋ ਸਾਡਾ ਜਿੰਨਾ ਕੁ ਮਨ ਕਰਦਾ ਉਸ ਹਿਸਾਬ ਨਾਲ। ਹੂੰ ਹੂੰ
ਤੇ ਮਤਲਬ ਕੱਪੜੇ ਦੇ ਆਧਾਰ ਤੇ ਜਾਂ ਕੁਛ ਪਾਉਣ ਦੇ ਆਧਾਰ ਤੇ ਆਪਾਂ ਕਿਸੇ ਨੂੰ ਵੀ ਜੱਜ ਨਹੀਂ ਕਰ ਸਕਦੇ।
ਉਹ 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 ਲੇਟ ਲਤੀਫ ਆ ਗਏ, ਵੇਖੀ ਲੇਟ ਲਤੀਫ। ਬੜੇ ਟਾਈਮ ਨਾਲ ਆ ਗਏ ਜੇ।
ਹੱਥ ਵੇਖੀ, ਹੱਥ ਹੱਥ ਵੇਖੀ।
ਮੈਂ ਬੜੇ ਟਾਈਮ ਨਾਲ ਆ ਗਏ ਜਦੋਂ ਜਣੇ ਹੱਥ ਖੜੇ ਕਰ ਲਓ ਬਾਵਾਂ।
ਮੈਂ ਸਾਡਾ ਸੀਨ ਐਂਡ ਤੇ ਆਉਣਾ ਵਾ, ਕੋਈ ਨਹੀਂ, ਪੰਜ ਮਿੰਟ ਖੱਜਲ ਕਰ ਜਾਂਗੇ, ਕੋਈ ਨਹੀਂ, ਪੰਜ ਮਿੰਟ ਲੇਟ ਹੋ ਜਾਂਗੇ ਤਾਂ ਕੋਈ ਨਹੀਂ।
ਆਹੋ, ਤੇ ਤੁਸੀਂ ਸ਼ਾਮੀ ਆਏ ਤੇ ਫਿਰ ਤੇ ਉਹ ਸਿੱਧਵਾਂ ਵਾਲੇ ਕਿਹੜੇ ਆਏ ਜਿਹਨਾਂ ਦਾ ਪਹਿਲਾਂ ਵਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਤੇ ਇੱਧਰ ਲੱਗੇ ਨੇ ਰੁਪਿੰਦਰ ਕੌਰ ਜੀ ਤੇ ਅਮਰਜੋਤ ਕੌਰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪਕੌੜੇ ਕੱਢਣ ਦੇ,
ਉਹ ਅਸੀਂ ਅੱਜ ਨਾ ਮੀਂਹ ਪੈਣ ਦੀ ਖੁਸ਼ੀ 'ਚ ਮੈਂ ਕਿਹਾ ਚੱਲ ਇਦਾਂ ਹੀ ਪੈ ਜੇ, ਕੀ ਪਤਾ।
ਕਿੱਦਾਂ ਕਿੱਦਾਂ ਦੀਆਂ ਵਾ?
ਮੈਨੂੰ ਲੱਗਦਾ ਬਾਹਰ ਧੁੱਪ ਲੱਗ ਗਈ ਆ।
ਤੇ ਰੁਪਿੰਦਰ ਭਾਬੀ ਥੋੜਾ ਅਸਿਸਟ ਕਰ ਰਹੇ ਆ।
ਉਹ ਦੀਦੀ ਫਿਰ ਕਰਦੇ ਆ ਨਾ, ਮਤਲਬ ਵੀ ਕੁੜੀ ਇਕੱਲੀ ਲੱਗੀ
ਨਹੀਂ ਨਹੀਂ ਚਾਹੀਦਾ ਵਾ।
ਥੋੜਾ ਨਹੀਂ ਕਰਨੇ, ਸਾਰਾ ਕੰਮ ਹੀ ਉਹ ਕਰਨ ਦੀ।
ਅੱਛਾ, ਆਪਣੀ ਬੁੱਢੀ ਦਾ ਬੜਾ ਦੁੱਖ ਲੱਗਾ ਤੈਨੂੰ, ਹਨਾ?
ਹੈਂ, ਹੱਦ ਹੋ ਗਈ ਇਹ ਦੱਸ।
ਵਿਤਕਰਾ ਨਹੀਂ ਕਰਨਾ ਕਿ ਵਿਤਕਰਾ ਨਹੀਂ ਕਰਨਾ।
ਪਕੌੜੇ ਬਣੇ ਬੜੇ ਸਵਾਦ, ਸਬੂਤੀਆਂ
ਵਿਤਕਰਾ ਨਹੀਂ ਕਰਨਾ।
ਪਕੌੜੇ ਵੀ
ਮਿਰਚਾਂ ਪਾਈਆਂ ਵਿੱਚ।
ਸਬੂਤੀਆਂ
ਤੁਸੀਂ ਕਿਹਾ ਸੀ ਨਾ ਪਾਓ।
ਕਾਲੇ ਭਾ ਦਾ ਔਖਾ ਹੋਣਾ ਸਾਡੇ ਤੋਂ ਕੋਈ।
ਦਲਜੀਤ ਸਿੰਘ ਕਹਿੰਦੇ, ਕਹਿੰਦਾ ਮੈਂ ਖਾਣਾ ਨਹੀਂ ਗਾ, ਪਕੌੜਾ ਖਾਣਾ ਹੀ ਨਹੀਂ,
ਕਿਉਂ?
ਕਿਹੜੀ ਗੱਲ?
ਕਹਿੰਦਾ ਮੈਨੂੰ ਮਾੜੇ ਲੱਗਦੇ।
ਕੀ ਪਕੌੜੇ?
ਕੀ ਬੜੇ ਪਕੌੜੇ?
ਆਵੇ
ਪਕੌੜੇ ਕਿੱਥੇ ਬੜੇ, ਉਹਦੇ ਵੇਖੀ ਜਾਂਦੇ ਕਹਿਣ ਨੂੰ ਆ।
ਬਸ ਕੇ ਹੋਰ ਦੋ ਚਾਰ ਪਾਣੀ
ਸੀਨ ਕਰਾ ਲਓ ਮਹਾਰਾਜ।
ਮੈਂ ਤਾਂ ਕਹਿਣਾ ਭਾਬੀ ਦਾ ਸੀਨ ਕਰਾ ਲਓ ਪਹਿਲਾਂ ਤੇ ਬਾਅਦ ਚ ਕਰਾ ਲਾਂਗੇ।
ਨਹੀਂ ਨਹੀਂ, ਉਹ 'ਚ ਟਾਈਮ ਲੱਗ ਜਾਣਾ, ਤੁਸੀਂ ਪਹਿਲਾਂ ਖਾਓ।
ਕਰ ਨਹੀਂ ਦਲਜੀਤ
ਸਾਰੀ ਟੀਮ ਸਾਰੀ ਟੀਮ ਦੰਦ ਤਿੱਖੇ ਕਰਕੇ ਬੈਠੋ, ਪਕੌੜੇ ਲੱਗੇ ਹੋ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਤੇ ਭਰਾ ਰੇਤੀ ਲਾਈ ਹੈ।
ਅਸੀਂ ਤਾਂ ਰੇਤੀ ਲਾਈ ਹੈਗਾ। ਇੱਕ ਸੀਨ ਕਰਾ ਕੇ ਆ ਗਏ ਆਪਾਂ, ਬਸ ਫਿਰ ਚੱਲਦੇ ਆ।
ਕਿੱਥੇ?
ਆ ਇਹਦਾ ਬਾਹਰ ਇਹਦਾ।
ਦੋ ਦੋ ਤੋਂ ਵੱਧ ਨਹੀਂ ਮਿਲਣੇ। ਐ ਰੱਖਣੇ ਦੋ ਦੋ ਹੀ ਆ ਭਾ।
ਨਹੀਂ ਨਹੀਂ, ਦੋ ਦੋ ਕਹਿੰਦੇ ਰੱਖਣੇ ਯਾਰ। ਇੱਧਰ ਵੇ ਅਸੀਂ ਉਹਦਾ ਹਾਂ,
ਆਪਾਂ ਪਾਣੀ ਦੇਈਦਾ।
ਪਾਈਏ।
ਆਹੋ, ਮੈਂ ਲੁੱਟੋ ਸੇਵਾ।
ਮੱਠਾ ਮੱਠਾ ਮੀਂਹ ਤੇ ਠੰਡ ਹੋਵੇ ਨਾ, ਤੇ ਮੀਂਹ ਜਿਹੜਾ ਪਕੌੜਿਆਂ ਦਾ ਮਜ਼ਾ ਨਾ ਉਹਦੇ ਵਿੱਚ।
ਆਹ ਨਜ਼ਾਰਾ ਨਜ਼ਾਰਾ
ਰੱਖੋ ਏਦਾਂ, ਜਦੋਂ ਮੀਂਹ ਪਵੇ ਉਦੋਂ
ਉਹਨਾਂ ਆਹੋ ਕਹਿਣ ਡਿਆ ਵਾ, ਕਹਿੰਦਾ ਰੱਖੋ ਹੀ ਏਦਾਂ, ਜਦੋਂ ਮੀਂਹ ਹੋਵੇ ਉਦੋਂ ਪਕੌੜੇ।
ਵੱਖਰਾ
ਇੱਕ ਬ੍ਰੈਡ ਦਾ ਲਾ ਕੇ ਤੁਹਾਨੂੰ ਵਾਕਿਆ ਸਹੀ ਗੱਲ ਹੈ।
ਤੇ ਕਿਸਾਨ ਕੈਚਅਪ ਹੋਵੇ।
ਕਿਸਾਨ ਆ।
ਉਹ ਨਹੀਂ ਭੈਣ ਜੀ, ਉਦਾਂ ਹੀ ਕਹਤਾ ਹੁਣ ਹੈ ਟੌਪਸ ਟੌਪਸ।
ਟੌਪਸ।
ਮੈਂ ਤੈਨੂੰ ਦੱਸਿਆ ਸੀ ਨਾ, ਮੈਂ ਦੋ ਆਉਂਦੀਆਂ ਤੇ
ਭੈਣ ਜੀ ਨੂੰ ਸਾਰਾ ਹੀ ਪਤਾ ਵਾ, ਤੁਸੀਂ ਗੱਲ ਮੰਨਦੇ ਨਹੀਂ ਜੇ।
ਉਹ ਭੈਣ ਦੇ ਸਾਲਾ, ਮੈਂ ਪਲਾਸਟਿਕ ਦੀ ਬੋਤਲ ਦੇ ਦੇ।
ਇੱਥੇ ਬਾਜ ਪਿਆ ਸੀ ਲੱਗਦਾ ਮੈਂ
ਪਲਾਸਟਿਕ ਦੀ।
ਪਲਾਸ ਕੱਟਦੀ।
ਵੇਖ। ਪੱਗ ਲਾ ਵੀ ਦਿੱਤੀ ਆ।
ਜਿਓ
ਏਦਾਂ ਸੇਵਾ ਕਰਦੇ ਰਿਹਾ ਕਰੋ ਨਾ, ਫੇਰ ਚੰਗਾ।
ਨਾਲ ਦੀਆਂ ਦੀ ਫੇਰ ਬੜੀਆਂ ਖੁਸ਼ ਹੀ ਉਹ,
ਫੇਰ ਬੜੀਆਂ ਕੋਜਾ ਕੰਮ ਕਰਦੇ ਰਹੀਏ ਨਾ।
ਬੜੀਆਂ ਖੁਸ਼ ਆ ਵੀ ਕੰਮ ਕਰਦੇ ਰਹੀਏ ਨਾ।
ਹੂੰ
ਅਸੀਂ ਕਦੋਂ ਦੀਆਂ ਲੱਗੀਆਂ।
ਉਹ ਕੰਮ ਨਹੀਂ ਲੈ ਵੀ ਇੱਕ ਤੇ ਕਰਨਾ ਆਉਂਦਾ ਕੁੜੀ ਨੂੰ, ਤੇ
ਕੰਮ ਕੀ ਕਰਨਾ, ਗਰਮੀ ਬੜੀ ਹੈ। ਨਹੀਂ ਮਾਰਦੀ ਕਰੰਟ।
ਕਰੰਟ ਮਾਰਦੀ ਤਾਂ ਹੈਗੀ, ਮਾਰਦੀ ਕਰੰਟ।
ਤੁਹਾਨੂੰ ਓਦਾਂ ਜ਼ਿਆਦਾ ਪੈਂਦਾ।
ਕਹਿੰਦੇ ਨੇ ਕਰੰਟ ਲੱਗ ਜੇ।
ਲੈ ਮੈਂ ਵੀ ਚਾਹੁੰਦੀ ਤੁਹਾਨੂੰ ਕਰੰਟ ਲੱਗ ਜੇ ਬਸ।
ਚੱਲ ਹੁਣ ਘੁਮਾਓ।
ਸੁੱਖਾਂ ਸੁੱਖਾਂ ਨਾਲ ਮੈਂ ਆਪਣਾ ਬੰਦਾ ਲਿਆ ਵਾ ਤੇ ਬਸ ਕਰੰਟ ਲੱਗ ਜੇ।
ਹੂੰ ਵੇਖਿਆ, ਇਹ ਬੰਦੇ ਦੇ ਹੱਥ ਲੱਗੇ ਹੋਣ ਨਾ ਚੀਜ਼ ਨੂੰ, ਬੰਦੇ ਦੇ ਹੱਥ ਤੇ ਚੀਜ਼ਾਂ ਚੱਲਦੀਆਂ ਘੈਂਟ।
ਇਹ ਪਤਾ ਕੀ ਕਰਦੇ ਆ, ਜਿੱਦਾਂ ਕੋਈ ਚੀਜ਼ ਪੈਂਦੀ ਹੋਊਗੀ ਨਾ ਤੇ ਮੇਰੀ ਆਦਤ ਵਾ ਇਹਨਾਂ ਨੇ ਕਹਿਣਾ ਵੀ ਤੁਸੀਂ ਲੂਣ ਵਗੈਰਾ ਵੇਖ ਦੋ, ਪੂਰਾ ਵੀ ਹੋਊਗਾ ਨਾ, ਇਹਨਾਂ ਇੰਨਾ ਕੁ ਪਾ ਕੇ ਕਹਿਣਾ ਇਹ ਜਿੰਨਾ ਮੈਂ ਪਾਇਆ ਬਸ ਇੰਨੇ ਨਾਲ ਪੂਰਾ ਹੋਣਾ ਵਾ। ਹਰ ਕੰਮ 'ਚ ਹੱਥ ਮਾਰਨਾ ਵਾ।
ਤੇ ਬਸ ਠੀਕ ਆ ਜੀ, ਅੱਜ ਉਦਾਂ ਵੀ ਅਸੀਂ ਬਹੁਤ ਇੰਜੋਏ ਕੀਤਾ ਸਾਰਿਆਂ ਨੇ, ਤੇ ਤੁਸੀਂ ਸਾਰੇ ਜਣੇ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਜੇ, ਐਦਾਂ ਹੀ ਪਿਆਰ ਦਿੰਦੇ ਰਹਿਣਾ। ਕਮੈਂਟ ਕਰਕੇ ਦੱਸਿਆ ਕਰੋ ਕਿ ਕੁਝ ਚੇਂਜਿਸ। ਅੱਛਾ ਸੱਚ, ਇੱਕ ਗੱਲ ਹੋਰ ਕਰਨੀ ਸੀਗੀ ਅਮਰਜੋਤ, ਤੁਸੀਂ ਸਾਹਮਣੇ ਗੱਲ ਇਹ ਕਰਨੀ ਸੀਗੀ ਵੀ ਜਿੱਦਾਂ ਸਾਰੇ ਜਣੇ ਕਹਿਣ ਡੇ ਆ ਵੀ ਹਨਾ ਵੀ ਰੁਪਿੰਦਰ ਨੂੰ ਦੱਸ ਦੇਣਾ ਚਾਹੀਦਾ ਆਪਣੇ ਪਿੰਡ ਹਨਾ, ਉਹਦਾ ਕਾਰਨ ਕੀ ਆ ਵੀ ਹੁਣ ਅਸਲ ਦੇ ਵਿੱਚ ਕਈ ਵਾਰੀ ਕੀ ਹੁੰਦਾ ਵਾ ਵੀ ਅਸੀਂ ਗੱਲਾਂ ਲੁਕਾਉਂਦੇ ਆ ਆਪਣੇ ਪਰਿਵਾਰ ਨੂੰ ਬਚਾਉਣ ਵਾਸਤੇ ਹਨਾ, ਕਿ ਟੱਬਰ ਨੂੰ ਪਤਾ ਲੱਗੇਗਾ, ਲੋਕਾਂ ਨੂੰ ਪਤਾ ਲੱਗੇਗਾ, ਬੇਇੱਜ਼ਤੀ ਹੋਊਗੀ।
ਹੂੰ
ਸੋ ਉਹਦੇ ਕਰਕੇ ਹੋ ਸਕਦਾ ਕਈ ਕੁੜੀਆਂ ਹੁਣ ਜਿਨ੍ਹਾਂ ਨਾਲ ਇਹੋ ਜਿਹਾ ਕੰਮ ਹੋ ਜਾਂਦਾ, ਉਹ ਵਿਚਾਰੀਆਂ ਦੱਸਦੀਆਂ ਨਹੀਂ ਹਨਾ।
ਉਹ ਦੱਸਦੀਆਂ ਹੀ ਨਾ
ਸੋ ਸਾਡਾ ਮੋਟਿਵ ਇਹ ਨਹੀਂ ਹੈਗਾ ਵੀ ਅਸੀਂ ਗਲਤ ਚੀਜ਼ਾਂ ਪ੍ਰਮੋਟ ਕਰੀਏ ਵੀ ਰਮਨ ਭੈਣ ਜੀ ਕਿੱਦਾਂ ਕਰਦੇ ਆ ਹਨਾ ਜਾਂ ਇੱਦਾਂ।
ਜਾਂ ਨੂੰ ਵਧਾਈ ਜਾਈਏ ਹਨਾ।
ਸੋ ਸਾਡਾ ਮੇਨ ਮੋਟਿਵ ਇਹ ਆ ਵੀ ਇਹੋ ਜਿਹੀਆਂ ਗੱਲਾਂ ਦੱਸਣੀਆਂ ਚਾਹੀਦੀਆਂ ਘਰਾਂ 'ਚ, ਜ਼ਰੂਰ ਦੱਸਣੀਆਂ ਚਾਹੀਦੀਆਂ ਨੇ, ਆਪਣੇ ਭੈਣ ਭਰਾ ਨਾਲ ਸ਼ੇਅਰ ਕਰਨੀਆਂ ਚਾਹੀਦੀਆਂ, ਮਾਂ ਪਿਓ ਨਾਲ ਸ਼ੇਅਰ ਕਰਨੀਆਂ ਚਾਹੀਦੀਆਂ।
ਨਾਲੇ ਮੈਨੂੰ ਹਰ ਵਾਰੀ ਇੱਕ ਕਮੈਂਟ ਆਉਂਦਾ ਵਾ ਵੀ ਜੋਤ ਦੇ ਵਿਆਹ ਨੂੰ ਅਜੇ ਕਿੰਨਾ ਕੁ ਚਿਰ ਹੋਇਆ ਵਾ, ਹੱਥ ਵੀ ਖਾਲੀ, ਕੰਨ ਵੀ ਖਾਲੀ। ਅਸਲ 'ਚ ਮੇਰੇ ਕੋਲ ਪਾਉਣ ਨੂੰ ਸਾਰਾ ਕੁਝ ਵਾ, ਪਰ ਕੁਝ ਚੀਜ਼ਾਂ ਹੁੰਦੀਆਂ ਜਿਹੜੀਆਂ ਮਨ ਨੂੰ ਨਹੀਂ ਲੱਗਦੀਆਂ, ਮੇਰਾ ਨਹੀਂ ਦਿਲ ਕਰਦਾ।
ਹਾਂ
ਦੋ ਕੁ ਸਾਲ ਮੈਂ ਬੜਾ ਪਾਇਆ ਵਾ ਤੇ ਹੁਣ ਨਹੀਂ ਮੇਰਾ ਜੀ ਕਰਦਾ ਪਾਉਣ ਨੂੰ, ਇੰਨੀ ਗਰਮੀ ਉੱਤੋਂ ਹੈ।
ਹੂੰ
ਫਿਰ ਕਹਿੰਦੇ ਘਰੇ ਇਹਨੂੰ ਪਾਉਣ ਦੀ ਸੈਂਸ ਨਹੀਂ ਹੈਗੀ। ਸਾਰਾ ਕੁਝ ਵਾ ਮੇਰੇ ਕੋਲ, ਬਸ ਮੇਰਾ ਮਨ ਨਹੀਂ ਕਰਦਾ।
ਨਹੀਂ, ਪਰ ਅਸਲ 'ਚ ਅਸੀਂ ਫਿਰ ਹੁਣ ਜਿੱਦਾਂ ਗੁਰੂ ਵੱਲ ਬੰਨੀਏ, ਜੋਤ ਨੇ ਵੀ ਅੰਮ੍ਰਿਤ ਛਕਿਆ ਤੇ ਅਸੀਂ ਵੀ ਛਕਿਆ, ਤੇ ਫਿਰ ਉਹਦੇ ਕਰਕੇ ਫਿਰ ਥੋੜ੍ਹਾ ਅਵੋਇਡ ਕਰੀਦਾ ਵਾ।
ਗੁਰੂ ਵਾਲਾ ਬਣੀ। ਹਾਂ। ਫਿਰ ਜਿੱਦਾਂ ਤੁਹਾਨੂੰ ਵੀਡੀਓ 'ਚ ਵੇਖਣਾ ਵਧੀਆ ਲੱਗਦਾ ਵਾ ਵੀ ਬੰਦਾ ਕੁਛ ਪਾਇਆ ਹੋਵੇ, ਜਦੋਂ ਅਸੀਂ ਸੁਸਾਇਟੀ 'ਚ ਜਾਂਦੇ ਹਾਂ ਫਿਰ ਉਹ ਇਹਨਾਂ ਚੀਜ਼ਾਂ ਨੂੰ ਠੀਕ ਨਹੀਂ ਲੈਂਦੇ ਵੀ ਹਨਾ ਵੀ ਅੰਮ੍ਰਿਤ ਵੀ ਛਕਿਆ ਤੇ ਜਾਂ ਇਹ ਕੰਮ ਨਾ ਕਰਦੇ ਹਨਾ।
ਹੂੰ ਹਾਂ, ਪਰ ਨਹੀਂ ਕਰਨਾ ਚਾਹੀਦਾ ਹਨਾ। ਮਤਲਬ ਚਲੋ ਹਰੇਕ ਦੀ ਆਪਣੀ ਮਰਜ਼ੀ ਆ, ਹਰੇਕ ਦੀ ਆਪਣੀ ਚੋਇਸ ਆ।
ਹਾਂ।
ਪਰ ਮੈਨੂੰ ਥੋੜਾ ਜਿਹਾ ਫੀਲ ਹੋਇਆ ਸੀ ਵੀ ਮਤਲਬ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਮਤਲਬ ਹਰ ਬੰਦੇ ਦੀ ਆਪਣੀ ਮਰਜ਼ੀ ਹੁੰਦੀ ਹੈ, ਉਹਨੇ ਕਿਵੇਂ ਰਹਿਣਾ, ਸਾਦਾ ਰਹਿਣਾ, ਸਿੰਪਲ ਰਹਿਣਾ, ਕਿਵੇਂ ਦਾ ਪਾਉਣਾ, ਮਾੜਾ ਪਾਉਣਾ, ਚੰਗਾ ਪਾਉਣਾ, ਇਹ ਉਹਦੀ ਆਪਣੀ ਮਰਜ਼ੀ ਹੈ, ਹਨਾ।
ਸੋ ਸਾਡਾ ਜਿੰਨਾ ਕੁ ਮਨ ਕਰਦਾ ਉਸ ਹਿਸਾਬ ਨਾਲ। ਹੂੰ ਹੂੰ
ਤੇ ਮਤਲਬ ਕੱਪੜੇ ਦੇ ਆਧਾਰ ਤੇ ਜਾਂ ਕੁਝ ਪਾਉਣ ਦੇ ਆਧਾਰ ਤੇ ਆਪਾਂ ਕਿਸੇ ਨੂੰ ਵੀ ਜੱਜ ਨਹੀਂ ਕਰ ਸਕਦੇ।
ਉਹ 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 ਲੇਟ ਲਤੀਫ ਆ ਗਏ, ਵੇਖੀ ਲੇਟ ਲਤੀਫ। ਬੜੇ ਟਾਈਮ ਨਾਲ ਆ ਗਏ ਜੇ।
ਹੱਥ ਵੇਖੀ, ਹੱਥ ਹੱਥ ਵੇਖੀ।
ਮੈਂ ਬੜੇ ਟਾਈਮ ਨਾਲ ਆ ਗਏ ਜਦੋਂ ਜਣੇ ਹੱਥ ਖੜੇ ਕਰ ਲਓ ਬਾਵਾਂ।
ਮੈਂ ਸਾਡਾ ਸੀ ਨੈਟ ਤੇ ਆਉਣਾ ਵਾ, ਕੋਈ ਨਹੀਂ, ਪੰਜ ਮਿੰਟ ਖੰਡੀ ਕਰ ਜਾਗੇ, ਕੋਈ ਨਹੀਂ, ਪੰਜ ਮਿੰਟ ਲੇਟ ਹੋ ਜਾਗੇ ਤੇ ਕੋਈ ਨਹੀਂ।
ਆਹੋ, ਤੇ ਤੁਸੀਂ ਸ਼ਾਮੀ ਆਏ ਤੇ ਫਿਰ ਤੇ ਉਹ ਸਿੱਧਵਾਂ ਵਾਲੇ ਕਿਹੜੇ ਆਏ ਜਿਹਨਾਂ ਦਾ ਪਹਿਲਾਂ ਵਾ?